ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਜ਼ਬਰਦਸਤੀ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਵੇਲਾ ਮੇਰੇ ਲਈ ਨਹੀਂ ਬਣਾਇਆ, ਹੁਣ ਖਵਾ ਤੇ ਨਾ। ਇੱਕ ਇੰਗਰੀਡੀਐਂਟ ਘੱਟ ਏ, ਪਰ ਉਹ ਕੋਈ ਗੱਲ ਨਹੀਂ, ਵੇਖ ਲਾਂਗੇ ਫੇਰ ਕਦੇ।
ਨਾ ਨਾ।
ਲੱਗਦਾ ਬਣ ਗਏ ਨੇ, ਲੱਗਦਾ ਬਣ ਗਏ ਨੇ। ਹੁਣ ਤਾਂ ਤੁਸੀਂ ਮੰਨ ਹੀ ਲਿਆ। ਨਹੀਂ ਨਹੀਂ, ਹੁਣ ਤੇ ਮੰਨ ਲਿਆ।
ਉਹ ਮੈਡਮ ਵੱਡਾ ਉਹ ਜਿਹੜਾ ਮਛਲੀ ਉਹ ਹੈ, ਛੋਟੀ ਮਛਲੀ ਇਹ, ਉਹ ਤੋਂ ਛੋਟੀ ਇਹ ਹੈ।
ਚੱਲ ਢੱਕ ਦੇ ਯਾਰ, ਫਿਰ ਗਾਲਾਂ ਪੈਣ।
ਉਹ ਤੋਂ ਛੋਟੀ ਮਛਲੀ ਹੈ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਮੈਂ ਇੱਕ ਵਾਰੀ ਸਵਾਗਤ ਕਰ ਰਿਹਾ ਕਿਉਂਕਿ ਮੈਂ ਐਡੀਟਿੰਗ ਕਰ ਰਿਹਾ ਇਸ Vlog ਦੀ, ਤੇ ਇਸ ਕਰਕੇ ਮੈਂ ਹੁਣ ਤੁਸੀਂ ਅੱਗੇ ਵੇਖੋਗੇ ਨੰਨੂ ਨੇ ਇਸ Vlog ਦੀ ਕੀਤੀ ਹੈ ਸ਼ੁਰੂਆਤ ਐਕਚੁਅਲੀ, ਤੇ ਫਿਰ ਮਨਪ੍ਰੀਤ ਨੇ, ਠੀਕ ਹੈ। ਤੇ ਕਿਉਂਕਿ ਸ਼ੁਰੂ ਵਿੱਚ ਕੋਈ ਇੰਟਰੋਡਕਸ਼ਨ ਨਹੀਂ ਸੀ, ਤਾਂ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਇੰਟਰੋਡਿਊਸ ਕਰ ਦਵਾਂ ਪਹਿਲਾਂ। ਤੇ ਹੁਣ ਇਹ ਤੁਸੀਂ Vlog ਵੇਖੋ ਤੇ ਫਿਰ ਆਪਾਂ ਮਿਲਦੇ ਆਂ ਐਂਡ ਤੇ, ਠੀਕ ਹੈ ਜੀ।
ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ Vlog ਦੇ ਵਿੱਚ। ਕੀ ਕਹਿ ਰਹੇ ਹੁਣ ਬਈ? ਮੈਂ ਇੱਕ ਵਾਰੀ ਕਿਹਾ ਸੀ ਬਈ ਮੈਂ ਆਪਣੀ ਚਾਚੀ ਦੀ ਫੋਟੋ ਨਹੀਂ ਵਿਖਾਈ, ਤੇ ਚਲੋ ਪਹਿਲਾਂ ਆਪਣੇ ਮੈਂ ਮਾਮੀ ਦੀ ਖਾਣਾ, ਫੇਰ ਮੰਮਾ ਦੀ ਖਾਣਾ, ਫੇਰ ਚਾਚੀ ਦੀ ਖਾਣਾ। ਚਲੋ ਠੀਕ। ਇਹ ਮੇਰੀ ਮਾਮੀ ਤੇ ਹੁਣ ਮੈਂ
ਉਹ ਖੋਲ ਕੇ ਡੋਰ ਤੇ ਕੱਢੀ ਜਾਂਦੀ ਚੀਜ਼ਾਂ।
ਇਹ ਮੇਰੀ ਛੋਟੀ ਮਗਦੂਨ ਤੇ ਇਹ ਮੇਰੀ ਚਾਚੀ। ਯਾਰ ਚਾਚੀ, ਇੱਧਰ ਮੂੰਹ ਕਰੋ। ਤੇ ਮੈਂ ਵਿਖਾ ਤੇ ਦਿੱਤਾ ਸੀ, ਉਹ ਥੋੜੀ ਜਿਹੀ ਪੰਬੀੜੀ ਹੈ।
ਕੋਈ ਮਿੱਟੀ ਮੁੱਟੀ ਨਹੀਂ ਹੈਗੀ।
ਐ ਮੇਰੇ ਮਾਮੂ ਮੁੱਛਾਂ ਕਿੱਦਾਂ ਕੱਟੀ ਹੋਈਆਂ ਨੇ। ਤੇ ਹੁਣ ਐ ਮੇਰੀ ਦਾਦੀ ਜੇ।
ਚੱਲ ਚੱਲ।
ਐ ਵੇਖੋ, ਚਲਦੀ ਵੀ ਹੈ।
ਏ ਲੈ।
ਡਿੱਗ ਵੀ ਡਿੱਗ। ਸਾਜੂ, ਖੜੇ ਹੋ, ਖੜੇ ਹੋ।
ਭੱਜਦੀ ਦੇਖੋ।
ਖੜੇ ਹੋ।
ਇੱਥੇ ਬਹਿ, ਇੱਥੇ ਬਹਿ, ਇੱਥੇ ਖੜ।
ਇਹਨੂੰ ਡਰ ਲੱਗ ਰਿਹਾ।
ਇੱਕ ਵਾਰੀ ਪੈਰ ਆ ਗਿਆ ਸੀ ਨਾ।
ਖੜ ਜਾ, ਖੜ ਜਾ, ਖੜ ਜਾ।
ਇਹਨੂੰ ਡਰ ਲੱਗ ਰਿਹਾ ਹੈ।
ਖੜ ਜਾ, ਖੜ ਜਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਜ਼ਬਰਦਸਤੀ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਇਹਨੂੰ ਡਰ ਲੱਗ ਰਿਹਾ ਹੈ।
ਹਾਏ ਵੇਖੀ, ਹਾਏ ਹਾਏ ਹਾਏ, ਮੱਸੀ ਜਾਨ ਜਾਨ।
ਆਇਆ ਇਹ ਪਤਾ ਹੈ, ਡਰਾਤੀ ਹੈ ਮੇਰਾ ਸੋਨਾ।
ਵੇਖਿਆ ਤੁਸੀਂ ਕਿੰਨੀ ਛੋਟੀ ਜਿਹੀ ਪਿਆਜੀ ਆ, ਪਰ ਹੈ ਹਰਾਮ ਖੋਰ। ਮੈਂ ਤਾਂ ਤੰਗ ਹੋ ਤੇ ਆਪਣਾ ਤੇ ਬੰਦ ਕਰ ਲਿਆ ਕਰੋ। ਤੇ ਹੁਣ ਕੀ ਸੀ, ਚੇਤਾ ਨਹੀਂ ਆ ਰਿਹਾ। ਹੁਣ ਮੈਂ ਜਾਵਾਂਗੀ ਕੱਲ ਸਕੂਲੇ ਤੇ ਕੱਲ ਮਿਲਾਂਗੇ ਤੁਹਾਨੂੰ। ਤੇ ਹੁਣ ਮੈਂ ਤੁਹਾਡਾ ਪ੍ਰੋਮਿਸ ਪੱਕਾ ਕਰਤਾ ਹੈ ਚਾਚੀ ਦਾ ਖਾਣ ਦਾ। ਮਤਲਬ ਉਹ ਕਿਚਨ ਚ ਕੰਮ ਕਰ ਰਹੀ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਹੁਣ ਫਿਲਹਾਲ ਅਪਡੇਟ ਇਹ ਹੈ ਕਿ ਲਵਲੀ ਕੇ ਚੱਲੇ ਸੀ ਤੇ ਦੋਨੋਂ ਤਿਆਰ ਬੈਠੇ ਸੀ ਪੈਕਿੰਗ ਪੁਕਿੰਗ ਕਰਕੇ, ਪਰ ਇੱਧਰ ਇਹ ਟਿੰਡ ਜੀ ਸੌਂ ਗਈ ਸੈਜੂ। ਤੇ ਵੈਸੇ ਵੀ ਧੁੱਪ ਬਹੁਤ ਹੈ, ਦੁਪਹਿਰ ਕਰਤੀ ਇਹਨਾਂ ਨੇ। ਅਸੀਂ ਕਿਹਾ ਵੀ ਚੱਲ ਹੁਣ 2-3 ਘੰਟੇ ਰੁਕ ਕੇ ਜਾਇਓ, ਤੇ ਉਦੋਂ ਤੱਕ ਅਸੀਂ ਵੀ ਕੁਝ ਬਣਾ ਲੈਂਦੇ ਆ। ਅਸੀਂ ਮਿਲਕ ਸ਼ੇਕ ਬਣਾਉਣ ਲੱਗੇ ਸੀ। ਪੀਣਾ?
ਹੈਗਾ ਠੀਕ ਹੈ, ਨਹੀਂ ਚਲੀਏ।
2 ਘੰਟੇ ਲਾ ਦੇਣੇ। ਚੱਲ।
ਦੀਦੀ ਕਹਿੰਦੀ ਮੈਂ ਆਈ 5 ਮਿੰਟ ਚ ਨਹਾ ਕੇ ਸ਼ੇਕ ਬਣਾਨੀ ਆ, ਸਾਡਾ ਆਪਣਾ ਹੀ ਬਣ ਚੱਲਿਆ ਮਿਲਕ ਸ਼ੇਕ ਗਰਮੀ ਚ।
ਇਹ ਲੰਮਾ ਪੈ ਪੈ ਕੇ ਸੌਂ ਕੇ ਵੀ ਉੱਠ ਗਏ ਨੇ। ਮੈਂ ਥੋੜਾ ਕੰਮ ਕਰਨ ਲੱਗ ਗਈ ਸੀ, ਵਾਸ਼ਰੂਮ ਵਗੈਰਾ ਧੋਣ ਲੱਗ ਗਈ ਸੀ ਤੇ ਨੰਨੂ ਨੂੰ ਨਵਾਉਣ ਲੱਗ ਗਈ ਸੀ, ਤਾਂ ਕਰਕੇ ਵੀ ਲੇਟ ਹੋ ਗਈ।
ਨੀਂਦ ਆਉਂਦੀ ਵੀ ਸਾਨੂੰ।
ਤੇ ਇੱਧਰ ਹੈ ਵੇਖੋ, ਨੰਨਾ ਕਿੱਥੇ ਗਿਆ? ਮੁੱਕੇ ਬੰਦ ਕਰ ਦੇ ਪੁੱਤ, ਸਵੇਰ ਦਾ ਚੱਲਦਾ ਪਿਆ। ਤੇ ਇੱਧਰ ਹੁਣ ਮੈਂ ਬਣਾਉਣ ਲੱਗੀ ਸੀ Banana shake. ਇਹ ਕੇਲੇ ਪਏ ਸੀ, ਇਹੀ ਲੈ ਕੇ ਆਈ ਸੀ, ਪਰ ਕਿਸੇ ਨੇ ਖਾਦੇ ਨਹੀਂ ਹੈਗੇ। ਇਹ ਦੁੱਧ 'ਚ ਨਾ ਬਰਫ਼ ਪਾ ਕੇ ਗਈ ਸੀ, ਹੋ ਗਿਆ ਸਹੀ ਫੜੀ। ਤੇ ਇਹ ਦੁੱਧ ਨੂੰ ਉਬਾਲੀ ਦਿੱਤੀ ਹੋਈ ਸੀ, ਗਰਮ ਸੀ, ਤਾਂ ਕਰਕੇ ਨਾ ਮੈਂ ਥੋੜਾ ਜਿਹਾ ਮਿੱਠਾ ਅਨੁਸ਼ਦੀਪ ਨੂੰ ਕਿਹਾ ਸੀ ਵੀ ਇਹਦੇ ਵਿੱਚ ਨਾ ਥੋੜਾ ਜਿਹਾ ਬਰਫ਼ ਪਾ ਦੇ। ਬਰਫ਼ ਪਾ ਕੇ ਅਸੀਂ ਥੋੜੀ ਦੇਰ ਰੱਖਤਾ ਸੀ। ਹੁਣ ਬਰਫ਼ ਕੱਢ ਕੇ ਤੇ ਫਿਰ ਅਸੀਂ ਬਣਾਵਾਂਗੇ। ਇਹਦੇ ਵਿੱਚ ਇਹਨੂੰ ਥੋੜਾ ਜਿਹਾ ਧੋ ਲੈਣੀ ਆ।
ਚੁੰਨੂ ਕਿੱਥੇ ਚੁੰਨੂ?
ਸ਼ੁਭਰੀਤ, ਜਦੋਂ ਤੂੰ ਗਈ ਸੀ ਨਾ, ਤੇਰੇ ਭਾਜੀ ਜਦੋਂ ਉਹ ਲੈ ਕੇ ਆਏ ਸੀ, ਆਈਸਕ੍ਰੀਮ ਪਈ ਸੀ ਜਦੋਂ ਤੁਸੀਂ ਆਏ ਸੀ, ਹਨਾ? ਪਈ ਸੀ ਨਾ?
ਫਿਰ ਬੜਾ ਚੰਗਾ ਕੰਮ ਨਹੀਂ ਕੀਤਾ ਤੁਸੀਂ।
ਮੈਂ ਵੀ Banana shake ਬਣਾ ਕੇ ਨਾ ਵਿੱਚ ਆਈਸਕ੍ਰੀਮ ਵਿੱਚ ਪਹਿਲਾਂ ਸਾਰੇ ਡਰਾਈ ਫਰੂਟਸ ਪਾ ਕੇ, ਆਈਸਕ੍ਰੀਮ ਪਾ ਕੇ ਬੜੀ ਸਵਾਦ ਬਣਿਆ ਸੀ Banana shake.
ਤੇ ਫਿਰ ਮੈਨੂੰ ਹੁਣ ਕੀ ਕੀ ਜਾਂਦੇ ਹੋ?
ਹੁਣ ਤੈਨੂੰ ਦੱਸਣੇ ਪਏ ਆ।
ਮੇਰੇ ਜਾਣ ਤੋਂ ਪਿੱਛੇ ਬਣਾ ਕੇ ਪੀਤਾ ਤੇ ਕੀ ਪੀਤਾ?
ਐਵੇਂ ਹੀ।
ਪਾਪ ਲੱਗੇਗਾ।
ਮੈਂ ਤਾਂ ਚੋਰੀ ਬਣਾ ਕੇ ਪੀਤਾ ਸੀ ਨਾ। ਹੂੰ।
ਐ ਵੇ ਹੁਣ ਮੈਂ ਤੈਨੂੰ ਦੁਬਾਰਾ ਬਣਾ ਕੇ ਪਿਆਣ ਲੱਗੀ ਆ ਨਾ।
ਹੁਣ ਫਿਰ ਜਾਣ ਦੀ ਤਿਆਰੀ, ਤਾਂ ਹੀ ਪਿਆਣ ਲੱਗੇ ਪਹਿਲਾਂ।
ਅੜੀਏ ਤੂੰ ਹੁਣ ਤੇ ਆਈ, ਹੁਣ ਕਹਿੰਦੀ ਮੈਂ ਫੇਰ ਰਹਿਣ ਜਾਣਾ। ਲੈ ਦੱਸੋ, ਇਹ ਕੋਈ ਗੱਲ ਬਣਦੀ ਹੈ?
ਫਿਰ ਮੈਂ ਅਗਲੇ ਹਫਤੇ ਚਲੇ ਜਾਵਾਂ।
ਹੈ?
ਅਗਲੇ ਹਫਤੇ ਚਲੇ ਜਾਵਾਂ।
ਇਹ ਤੇ ਹੁਣ ਮੰਮੀ ਦੀਆਂ ਗੋਲੀਆਂ ਤੇ ਡਿਪੈਂਡ ਕਰਦਾ ਹੈ। ਜਾਂ ਤੇ ਲੁਕੋ ਦੇ ਦੋ ਚਾਰ।
ਹੈਂ?
ਲੁਕੋ ਦੇ, ਫਿਰ ਛੇਤੀ ਚੱਲ ਜਾਏਂਗੀ।
ਨਹੀਂ, ਚਾਰ ਗੋਲੀਆਂ ਪਈਆਂ ਨੇ ਮੰਮੀ ਦੀਆਂ।
ਮਤਲਬ 4 ਦਿਨਾਂ ਬਾਅਦ ਜਾਏਗੀ।
ਨਹੀਂ, ਮੈਂ ਕਿਹਾ ਜੇ ਕਹਿੰਦੇ ਫਿਰ ਮੈਂ ਅਗਲੇ ਹਫਤੇ ਚਲੀ ਜਾਵਾਂਗੀ।
ਵੇ ਲੈ ਅੜੀਏ, ਮੰਮੀ ਇਹਨੂੰ ਕਹਿ ਰਹੇ ਸੀ ਵੀ ਚੱਲ ਹੁਣ ਤੂੰ ਰਹਿ ਆਈ, ਫਿਰ ਉਸ ਤੋਂ ਬਾਅਦ ਵੀ ਟਾਈਮ ਨਹੀਂ ਲੱਗਣਾ ਹਨਾ, ਕੰਮਕਾਰ ਜ਼ਿਆਦਾ ਹੋ ਜਾਣਾ ਹੈ।
ਨਾ, ਫਿਰ ਮੈਂ ਫਿਰ 2-3 ਮਹੀਨੇ ਪਏ ਨੇ, ਫਿਰ ਮੈਂ ਜਾਵਾਂਗੀ ਵਿੱਚ ਜੀ, ਫਿਰ ਆਵਾਂਗੀ 2-4 ਦਿਨ।
ਕਦੋਂ?
ਵਿੱਚ ਜੀ ਫਿਰ ਚਲੀ ਜਾਵਾਂਗੀ 1-2 ਮਹੀਨਾ ਰੁਕ ਕੇ, ਹਜੇ ਟਾਈਮ ਪਿਆ।
ਤੇ ਫੇਰ ਉਸ ਤੋਂ ਬਾਅਦ ਚ ਸ਼ੀਲੇ ਵਾਲਾ ਘਰ ਹੋ ਜਾਣਾ ਆਪਣਾ, ਫਿਰ ਤੇ ਬਿਲਕੁਲ ਨਹੀਂ ਇਹਦਾ ਟਾਈਮ ਲੱਗਣਾ।
ਕੋਈ ਗੱਲ ਨਹੀਂ।
ਤੇ ਇਹ ਉਦਾਸ ਉਦਾਸ ਜੀ ਰਹਿੰਦੀ ਵੈਸੇ ਵਿੱਚ ਜੇ ਕਦੇ ਕਦੇ ਹੋ ਹੀ ਜਾਂਦਾ।
ਯਾਦਾਂ ਪੁਰਾਣੀਆਂ ਆਉਂਦੀਆਂ ਨੇ ਨਾ।
ਹਾਂ, ਉਹ ਤੇ ਹੈ ਹੀ ਹੈ। ਥੋੜਾ ਗਾੜਾ ਗਾੜਾ ਜਿਹਾ ਰੱਖਣੇ ਆ ਹਨਾ, ਇਹ ਸਵਾਦ ਲੱਗਦਾ। ਵਿੱਚ ਥੋੜੀ ਜਿਹੀ ਆਪਾਂ ਚੀਨੀ ਪਾ ਲੈਣੀ ਹੈ। ਹਾਂਜੀ, ਤੇ ਹੁਣ ਮੈਂ ਮਿੱਠਾ ਮੁੱਠਾ ਪਾ ਕੇ ਠੰਡਾ ਠੰਡਾ ਬਣਾ ਲਿਆ ਵੇ, ਠੀਕ ਹੈ। ਬਸ ਹੁਣ ਇਹਦੇ ਚ ਆਪਾਂ ਥੋੜੇ ਜਿਹੇ ਡਰਾਈ ਫਰੂਟਸ ਹੀ ਪਾਣੇ ਨੇ। ਥੱਲੇ ਰੱਖ ਮਾੜਾ ਜਿਹਾ।
ਤੁਹਾਡੀ ਕੋ ਨਹੀਂ ਆਉਂਦੀ ਵੀ।
ਕੋਈ ਨਹੀਂ, ਕਦੇ ਮੇਰੇ ਵੱਲ ਕਰਤਾ, ਕਦੇ ਇਹਦੇ ਵੱਲ ਕਰਤਾ। ਮਤਲਬ ਇਹ ਤੇ ਹੁਣ ਤੇ ਅਜੇ ਤੇ ਉਹ ਹੈ ਨਾ, ਤੇ ਜੇ ਆਪਾਂ ਉਹ ਕਰਕੇ ਕਰਦੇ ਨਾ, ਕੀ ਕਹਿੰਦੇ ਨੇ, ਆਈਸਕ੍ਰੀਮ ਪਾ ਕੇ ਬਣਾਉਂਦੇ, ਓਏ ਹੋਏ ਹੋਏ, ਉਹ ਬੜਾ ਸਵਾਦ ਬਣਿਆ ਸੀ। ਉਹ ਮੈਂ ਦੂਜੇ ਕੱਪਾਂ 'ਚ ਪਾਇਆ ਸੀ, ਗਲਾਸਾਂ ਦੇ ਵਿੱਚ।
ਆਈਸਕ੍ਰੀਮ ਪਰਸੋਂ ਖਾ ਲਈ, ਵਿੱਚ ਹੋ ਜਾਏਗੀ ਜਮਾ।
ਅੱਛਾ।
ਭਾਜੀ ਕਹਿੰਦਾ 10 ਬੰਦੇ ਦੀ ਆਈਸਕ੍ਰੀਮ ਸੀ, ਪੰਜ ਬੰਦੇ ਖਾ ਕੇ ਬਹਿ ਗਏ ਨੇ।
ਆਹੋ, ਉਸ ਦਿਨ ਆਈਸਕ੍ਰੀਮ ਲੈ ਕੇ ਆਈ, ਲੈ ਦੱਸ। ਤੇ ਜੇ ਇਹ ਗਾੜਾ ਹੋਇਆ ਤੇ ਮੈਂ ਚਮਚ ਨਾਲ ਆਇਆ ਲੈ ਆਇਆ ਵੀ।
ਐ ਵੀ ਪੁੱਛਦੇ ਪਏ ਆਈਸਕ੍ਰੀਮ, ਮੈਂ ਕਿਹਾ ਉਹ ਤੁਹਾਡੇ ਢਿੱਡਾਂ ਚ ਲੰਘ ਗਈ ਹੈ।
ਹੈਲੋ, ਸੁੱਕ ਗਏ ਸੀ ਤੁਸੀਂ ਤੇ ਹੈ।
12:30 ਵਜੇ ਲੱਗੇ ਆ ਦੇਖਣ, 12:30 ਵਜੇ ਦੇ।
ਅਸੀਂ ਇਹਨਾਂ ਨੂੰ 12:30 ਵਜੇ ਤੇ ਲਟਕਾਇਆ ਹੋਇਆ ਵੀ ਤੁਹਾਨੂੰ ਮਿਲਕ ਸ਼ੇਕ ਬਣਾਉਣੇ।
1:45 ਹੋ ਗਏ ਨੇ।
ਸਾਨੂੰ ਮਿਲਕ ਸ਼ੇਕ ਦਾ ਨਹੀਂ ਇੰਨਾ ਹੈਗਾ, ਤੁਸੀਂ ਲਾ
ਹਾਂਜੀ, ਹੁਣ ਦੱਸੋ ਕਿਵੇਂ ਦਾ ਬਣਿਆ ਮਿਲਕ ਸ਼ੇਕ?
ਟਾਈਮ ਲੱਗਿਆ ਪਰ ਬੜਾ ਘੈਂਟ ਬਣਾਇਆ।
ਬਹੁਤ ਟੇਸਟੀ।
ਟੇਸਟੀ ਬਣਿਆ ਨਾ? ਇੱਧਰ ਮੈਂ ਪੀ ਰਹੀ ਆ ਤੇ ਇਹਦਾ ਮੈਂ ਲਾਂਬਾ ਲਾਤਾ। ਸ਼ੁਭਰੀਤ, ਵੇਖ ਲੈ ਤੇਰਾ, ਤੂੰ ਕਹਿੰਦੀ ਸੀ ਮੇਰੇ ਜਾਣ ਤੋਂ ਬਾਅਦ ਇਹਨਾਂ ਨੇ, ਪਰ ਜੇ ਵਿੱਚ ਆਈਸਕ੍ਰੀਮ ਪਾਈ ਹੋਵੇ ਨਾ, ਓਏ ਹੋਏ। ਉਸ ਦਿਨ ਅਸੀਂ ਬਟਰ ਸਕੋਚ ਆਈਸਕ੍ਰੀਮ ਪਾ ਕੇ ਵਿੱਚ ਬਣਾਇਆ ਸੀ, ਬਹੁਤ ਟੇਸਟੀ ਬਣਿਆ ਸੀ ਲਵਲੀ।
ਜਾਂ ਬਣਾ ਫਿਰ ਅੱਜ ਇੱਥੇ ਹੀ ਆ।
ਮੰਗਾ ਆਈਸਕ੍ਰੀਮ ਦੀ ਫਿਰ ਖਾ ਕੇ ਜਾਵਾਂਗੇ ਹੈਂ ਭਾਜੀ,
ਹੂੰ।
ਤੇ ਉਸ ਤੋਂ ਬਾਅਦ ਵਿੱਚ ਅਸੀਂ ਫਿਰ ਇੰਜੋਏ ਕੀਤਾ ਤੇ ਐ ਨੂੰ ਦੱਸਿਆ ਨਾ, ਕਹਿੰਦੀ ਓਹੋ ਵੇਲਾ ਮੇਰੇ ਲਈ ਨਹੀਂ ਬਣਾਇਆ।
ਖਾ ਕੇ ਜਾਣਾ ਸੀ।
ਹੁਣ ਖਵਾ ਤੇ ਨਾ।
ਨਾ, ਆਈਸਕ੍ਰੀਮ ਨਹੀਂ ਗਈ ਸਟ੍ਰਾਬੇਰੀ
ਇੱਕ ਇੰਗਰੀਡੀਐਂਟ ਘੱਟ ਏ, ਪਰ ਉਹ ਕੋਈ ਗੱਲ ਨਹੀਂ, ਵੇਖ ਲਾਂਗੇ ਫੇਰ ਕਦੇ, ਫੇਰ ਕਦੇ ਸਹੀ।
ਹੂੰ। ਨਾ ਨਾ, ਬਣਾਓ। ਨਹੀਂ ਨਹੀਂ, ਅਸੀਂ ਇੱਥੇ ਹੀ ਆ। ਨਹੀਂ, ਅਸੀਂ ਇੱਥੇ ਹੀ ਆ, ਕੋਈ ਗੱਲ ਨਹੀਂ।
ਸਾਨੂੰ ਤੋਰ ਕੇ ਫੇਰ ਬਣਾ ਲਓ।
ਕੋਈ ਨਹੀਂ, ਕੋਈ ਨੀ।
ਅਸੀਂ ਪੱਕੇ ਦੀ ਥਾਂ ਤੇ ਖਾ ਕੇ ਜਾਣਾ ਹੈ।
ਜੇ ਇਹ ਨਹੀਂ ਵਧੀਆ ਬਣਾਇਆ ਤਾਂ ਉਹ ਵੀ ਕਿੰਨਾ ਵਧੀਆ ਬਣਾਏਗਾ, ਅਸੀਂ ਟੇਸਟ ਚੱਕ ਕੇ ਜਾਣਾ ਹੁਣ, ਚਾਹੇ ਰਾਤ ਨੂੰ 9 ਵਜੇ ਜਾਣਾ ਪੈ ਜਾਵੇ।
ਤੇ ਹੁਣ ਇਹਨਾਂ ਨੇ ਫੋਨ ਲਾਇਆ ਹੋਇਆ ਨੰਨੂ ਦੇ ਪਾਪਾ ਨੂੰ, ਵੇਖੋ ਕੀ ਕਹਿੰਦੇ ਨੇ। ਅਪ੍ਰੈਲ ਫੂਲ ਤੇ ਵੈਸੇ ਲੰਘ ਗਿਆ ਹੈ।
ਆਪਣਾ ਤਾਂ ਜਿਹੜਾ ਮਰਜ਼ੀ ਬਣਾ ਲਓ।
ਐ ਨਹੀਂ ਸੀ ਨਾ ਇੱਥੇ ਅਪ੍ਰੈਲ ਫੂਲ ਤੇ ਤਾਂ।
ਤੇਰਾ ਨਾਮ ਲੈ ਕੇ ਮੈਂ ਬਣਾਇਆ ਸੀ ਤੇਰੇ ਭਾਜੀ ਨੂੰ, ਪਰ ਬਣੇ ਨਹੀਂ ਹੈਗੇ।
ਹੂੰ।
ਇਹ ਤੇ ਉੱਥੇ ਸੀ ਉਦੋਂ।
ਮੇਰਾ ਬਣ ਗਿਆ ਸੀ ਡੈਡੀ ਜੀ ਤੇ।
ਉਠਾਇਆ ਨਹੀਂ।
ਅਪ੍ਰੈਲ ਫੂਲ ਬਣਾਇਆ ਸੀ ਅਸੀਂ ਇਹਨਾਂ ਨੂੰ ਤੇ ਡੈਡੀ ਜੀ ਨੂੰ।
ਹੂੰ।
ਅਸੀਂ ਕਿਹਾ ਮੰਮੀ।
ਡੈਡੀ ਟਾਈਮ ਤੋਂ ਪਹਿਲਾਂ ਹੀ ਅਸੀਂ ਕਿਹਾ ਇਹਦੇ ਪੇਕੇ ਆਂਦੇ ਵੀ ਨੇ, ਰਸਤੇ 'ਚ ਨੇ।
ਇਹਨਾਂ ਨੂੰ ਮੈਂ ਉੱਥੇ ਫੋਨ ਕੀਤਾ, ਮੈਂ ਕਿਹਾ ਵੀ ਜਗਮੀਤ ਦੇ ਸਹੁਰੇ ਆ ਗਏ ਨੇ ਘਰੇ, ਵੀ ਆਉਣ ਲੱਗੇ ਨੇ ਉਹ। ਇਹ ਗਾਲਾਂ ਕੱਢਣ ਲੱਗ ਗਏ ਉੱਥੇ, ਆ ਜਾਂਦੇ ਹੋ ਜਾਂਦੇ, ਫਿਰ ਮੈਂ ਹੁਣ ਕੀ ਕਰਾਂ।
ਹੁਣ ਬਿਜ਼ੀ ਹੋਣੇ ਨੇ, ਇਸ ਟਾਈਮ ਨਹੀਂ ਫੋਨ ਚੱਕਣਾ ਉਹਨਾਂ ਨੇ।
2 ਵਜ ਗਏ।
ਲੰਚ ਟਾਈਮ ਹੁੰਦਾ ਇਸ ਟਾਈਮ।
ਲੰਚ ਟਾਈਮ ਕਰਨਗੇ।
ਨਹੀਂ, 1 ਵਜੇ ਹੁੰਦਾ ਹੈ
2 ਵਜੇ ਹੀ।
2 ਵਜੇ।
ਲੰਚ।
2 ਵਜੇ ਹੁੰਦਾ। ਫਿਰ 2 ਵਜੇ ਉਹਨਾਂ ਦਾ ਫੋਨ ਆਣਾ ਹੀ ਆਣਾ ਹਮੇਸ਼ਾ। ਐ ਮੇਰੀ ਦੀਦੀ ਜੀ ਸੁੱਤੀ ਪਈ ਏ। ਹੱਥ ਵੇਖੋ ਇਹਨੇ ਕਿੰਨੇ ਕਾਲੇ ਕੀਤੇ ਨੇ ਫਿਰ ਫਿਰ ਕੇ, ਖੇਡ ਖੇਡ ਕੇ।
ਇਹ ਪੈਰ ਵੇਖਿਓ ਜਿਵੇਂ ਰੋਟੀ ਪਕਾ ਕੇ ਆਇਆ।
ਹੁਣ ਨਵਾਈ ਐ। ਇਹ ਛੋਟੀ ਜੀ ਹੈਗੀ, ਵੇਖ ਲਓ, ਇਹਨੂੰ ਹੁਣੇ ਹੀ ਪਤਾ ਵੀ ਮੇਕਅਪ ਕਰਨਾ ਹੈ, ਹਨਾ? ਲਿਪਸਟਿਕ ਨਹੀਂ ਛੱਡਦੀ।
ਲਿਪਸਟਿਕ ਦੀ ਸਾੜੇ ਨਹੀਂ ਛੱਡਦੀ।
ਇਹਨੇ ਲਿਪਸਟਿਕ ਲਗਾਈ ਹੋਈ ਆ ਆਪਣੀ ਨੋਜ਼ ਤੇ।
ਲਿਪਸਟਿਕ ਵੀ ਲਗਾਉਂਦੀ ਹੈ, ਨੇਲ ਪੇਂਟ ਦਾ ਪਤਾ ਵੀ ਇਹ ਨੇਲ ਪੇਂਟ ਹੀ ਇੱਥੇ ਲੱਗਣੀ, ਨੇਲ ਕਟਰ ਦਾ ਵੀ ਪਤਾ ਵੀ ਇਹਨਾਂ ਨੇਲ ਕੱਟਣੇ ਨੇ।
ਹੈਂ।
ਕੰਘਾ ਲੈ ਕੇ ਸਿਰ ਵੀ ਬੰਨ੍ਹਦੀ ਵੀ ਹਾਂ ਇਹਨਾਂ ਸਿਰ ਵਾਣੇ, ਰਬੜ ਬੈਂਡ ਚੱਕ ਲੇਗੀ ਉਹ ਪਾਣੇ। ਪਤਾ ਹੈ ਇਹਨੂੰ ਸਾਰਾ ਹਲੇ ਵੇਲੋ ਸਾਲ ਡੇਢ ਸਾਲ ਦੀ ਨਹੀਂ ਹੋਈ ਪੂਰੀ ਹਲੇ।
ਦੇਖ ਲੈ, ਅੱਜ ਕੱਲ ਦੇ ਜਵਾਕ ਕੰਪਿਊਟਰ ਨੇ ਪੂਰੇ, ਹਿਸਾਬ ਲਾ ਲਓ ਤੁਸੀਂ।
ਪੂਰੇ। ਫੋਨ ਮੰਗਦੀ ਏ, ਫੋਨ ਫੜਾ ਦੇਗੀ ਵੀ ਲਾਓ ਮਿਆਉ।
ਆ ਗਿਆ ਫੋਨ।
ਹੈਲੋ। ਹਾਂਜੀ ਭਾਜੀ, ਕਿਵੇਂ ਹੋ? ਹਾਂਜੀ, ਠੀਕ ਠਾਕ ਹੋ? ਮੈਂ ਕਿਹਾ ਪਹੁੰਚ ਗਏ ਸੀ ਘਰੇ।
ਯਾਰ ਭੈਣ ਕੇ ਫੋਨ ਨਹੀਂ ਚੱਕਦੀ, ਮੈਂ ਤਾਂ ਭਾਈ ਨੂੰ ਫੋਨ ਕਰਦਾ ਵੀ ਪਹੁੰਚ ਗਏ ਸੀ। ਕਿਉਂ ਮੈਂ ਕਿ ਬੇਵਕੂਫ ਬਣਾਉਣਾ ਯਾਰ, ਦੱਸ ਹੱਦ ਹੈ। ਪਹੁੰਚ ਗਏ ਸੀ ਘਰੇ, ਆਈ ਇੱਥੋਂ ਤੁਰੇ ਸੀ ਉਹੀ 11 ਕੁ ਵਜੇ ਤੁਰੇ ਸੀ। ਹਾਂਜੀ। ਹੋਰ ਠੀਕ ਠਾਕ ਨੇ? ਕੋਈ ਨਹੀਂ, ਫੇਰ ਆਵਾਂਗੇ ਯਾਰ, ਫੇਰ ਦੇਖ ਲਾਂਗੇ, ਤੁਹਾਨੂੰ ਪਤਾ ਹੀ ਹੈ ਕੰਮ ਕਰਦਾ ਵੀ। ਉਹ ਤੁਹਾਨੂੰ ਪਤਾ ਹੀ ਹੈ ਭਾਈ, ਫਿਰ ਕਣਕ ਦਾ ਪਤਾ ਹੀ ਹੈ ਤੁਹਾਨੂੰ। ਹਾਂਜੀ। ਹੋਰ ਖਾ ਲਿਆ ਰੋਟੀ ਪਾਣੀ ਤੁਸੀਂ? ਅੱਛਾ ਅੱਛਾ ਜੀ, ਠੀਕ ਹੈ। ਬਸ ਠੀਕ ਹੈ। ਮੈਂ ਕਿਹਾ ਭੈਣ ਕੇ ਫੋਨ ਨਹੀਂ ਚੱਕਿਆ, ਮੈਂ ਤਾਂ ਤੁਹਾਨੂੰ ਫੋਨ ਕਰਕੇ ਕਿਹਾ ਵੀ ਪਹੁੰਚ ਗਏ ਸੀ। ਓ ਯਾਰ ਬਸ ਕੋਈ ਨਹੀਂ, ਮਾਰਿਓ ਤੁਸੀਂ ਗੇੜਾ ਮਾਰਿਓ। ਤੁਸੀਂ ਆ ਜਿਓ ਉੱਧਰ, ਮੱਥਾ ਟੇਕਣ ਜਾਣਾ ਹੀ ਹੁੰਦਾ ਪਿੰਡ, ਉੱਧਰ ਨੂੰ ਆ ਜਿਓ, ਇੱਧਰ ਨੂੰ ਤੁਸੀਂ ਆ ਜਿਓ ਚਾਹੇ। ਬਸ ਠੀਕ ਹੈ।
ਲੱਗਦਾ ਬਣ ਗਏ ਨੇ, ਲੱਗਦਾ ਬਣ ਗਏ ਨੇ। ਹੁਣ ਤੇ ਤੁਸੀਂ ਮੰਨ ਹੀ ਲਿਆ।
ਲੈ, ਸੀਰੀਅਸ ਹੋ ਗਏ ਸੀ ਭਾਜੀ।
ਨਹੀਂ ਨਹੀਂ, ਹੁਣ ਤੇ ਮੰਨ ਲਿਆ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਦਿਨ ਹੈ। ਆ ਚੱਲਣ ਦੁਖਨਿਵਾਰ ਚੱਲੀਏ ਸ਼ਾਮੀ।
ਚਲਦੇ ਆ।
ਗੁਰੂ ਤੇਗ ਬਹਾਦਰ ਦੇ ਗੁਰਦੁਆਰਾ।
ਹਾਂ, ਦੁਖਨਿਵਾਰ ਗੁਰੂ ਤੇਗ ਬਹਾਦਰ ਸਾਹਿਬ ਦਾ ਹੀ।
ਉਹ ਬੈਠੇ ਬੈਠੇ
ਤਾਂ ਹੀ ਮੈਂ ਕਿਹਾ ਉੱਥੇ ਵੀ ਗੁਰੂ ਤੇਗ ਬਹਾਦਰ ਦਾ ਨਾ।
ਹਾਂ, ਇੱਥੇ ਹੀ ਆਪਣੇ ਲੁਧਿਆਣੇ।
ਲੁਧਿਆਣੇ ਮਾਡਲ ਟਾਊਨ।
ਤੁਸੀਂ ਮੇਰੀ ਕਿਉਂ ਬਣਾਈ ਜਾਂਦੇ ਹੋ?
ਠੀਕ ਹੈ, ਕਰਨਾ ਸੀ ਫੋਨ।
ਮੈਂ ਦੱਸਿਆ ਨਹੀਂ ਕੀਤਾ ਹੈਗਾ ਮੇਰੇ ਵਿੱਚ
ਚਲੋ ਠੀਕ ਹੈ, ਠੀਕ ਹੈ।
ਵੈਸੇ ਤੁਸੀਂ ਮੈਂ ਲੋਕੇ ਦਾ
ਬਣ ਗਏ ਸੀ ਭਾਜੀ।
ਹਾਂ, ਵੇਲਾ ਹੁਣ ਬਣਾਤਾ ਸੀ।
ਹੈ ਉਹ ਕੁੜੀ ਥੱਲੇ ਤੁਸੀਂ ਝਾੜੂ ਝੂੜੂ ਲਾਇਆ ਨਾ, ਥੱਲੇ ਵੇਖੀ ਖਲਾਰਾ ਕਿੰਨਾ ਪਿਆ ਉਹ ਥੱਲੇ।
ਨਹੀਂ, ਥੱਲੇ ਪੈਂਦਾ ਹੀ ਸੀ ਮੈਂ ਤੂੰ
ਨਾ ਨਾ,
ਮਿੱਟੀ ਉੱਡਦੀ ਉੱਪਰੋਂ।
ਉਹ ਜਿਹੜੇ ਪਰਚੇ ਪੁਰਚੇ ਸੀ।
ਪੋਚੇ ਪੋਚੇ। ਹਾਏ ਹਾਏ ਥੱਲੇ।
ਮੈਂ ਕਰਾਂਗੇ ਨਾ।
ਹਾਏ, ਰਾਜਪੁਰ ਚੜਾਵਾਂਗੇ, ਆਪਣੇ ਘਰੇ ਨਹੀਂ ਲੈ ਕੇ ਜਾਣਾ।
ਵੇਖੀ ਇੱਧਰ ਸ਼ੁਭਰੀਤ ਕਿੰਨੀ ਖਰਾਬ ਹੈ, ਕਹਿੰਦੀ ਮੇਰੇ ਖਿਆਲ ਨਾਲ ਅਸੀਂ ਕੱਲ ਚੱਲੇ ਨਾ ਜਾਈਏ ਸ਼ਨੀਵਾਰ। ਮੈਂ ਕਿਹਾ ਮੈਂ ਹੁਣੇ ਤੇਰਾ ਬੈਗ ਪੈਕ ਕਰ ਦਿੰਨੀ ਆ।
ਹਲੇ ਮੈਨੂੰ ਸੰਡੇ ਕਹਿੰਦੇ ਵੇ।
ਅਸੀਂ ਵੀ ਕਿਹਾ ਹੀ ਹੈ, ਚਲੋ ਸਾਡੇ ਨਾਲ ਚਲੋ, ਅਸੀਂ ਨਾਲ ਹੀ ਛੱਡ ਆਵਾਂਗੇ, ਜਾਂ ਸਾਡੇ ਘਰੇ ਚੱਲ ਜਾਓ, ਉਧਰ ਰਾਤ ਰੁਕ ਕੇ ਬਾਬਾ ਰਾਜਪੁਰੇ ਛੱਡ ਆਵਾਂਗੇ।
ਹਾਂ, ਐ ਕਰਾਂਗੇ ਨਾ, ਮਾਛੀਵਾੜੇ ਸਿੱਧੀ ਖੰਨੇਓ, ਖੰਨੇ ਤੋਂ ਸਿੱਧੀ ਰਾਜਪੁਰੇ।
ਓ ਬਸ।
ਆਪਣੇ ਭਰਾ ਨੂੰ ਫੋਨ ਕਰ ਲਿਓ ਹਨਾ, ਉੱਥੇ ਆਏ ਨੀ।
ਹਾਂ, ਤੁਹਾਡੇ ਵਾਲੇ ਉਹ ਵੱਡੇ ਭਰਾ ਦੇ ਹੁੰਦੇ ਸੀ, ਮੈਂ ਛੋਟੇ ਭਰਾ ਨੂੰ ਫੋਨ ਕਰਾਂਗੀ।
ਸਗਲੇ ਵੱਡੇ ਲੈ ਰਹੀ ਹੈ। ਆਹੋ। ਹਾਂ, ਤੇ ਮੈਂ ਛੱਡ ਕੇ ਆਣ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ ਚਲ ਤੁਸੀਂ ਛੱਡ ਆਇਓ, ਕੋਈ ਗੱਲ ਨੀ। ਹਾਂ, ਇਹ ਛੱਡ ਆਵਣਗੇ, ਕੋਈ ਗੱਲ ਨਹੀਂ, ਐਸੀ ਕਿਹੜੀ ਗੱਲ ਹੈ, ਤੁਸੀਂ ਜਾਣ ਵਾਲੇ ਬਣੋ।
ਵੇਖੀ ਕਿੱਡੇ ਖਰਾਬ ਨੇ, ਵੇਖ ਕਿੱਡੀ ਖਰਾਬ ਬਣੀ ਏ, ਹੁਣੇ ਤਿਆਰ ਹੋਈ ਏ ਜਾਣ ਵਾਸਤੇ।
ਹੋਰ ਮੈਂ ਕਿਹਾ ਕੈਮਰਾ ਕਰੂੰਗੀ। ਮੈਂ ਤੇ ਭਾਜੀ ਦੇ ਨਾਲ ਚੱਲੀ ਆ, ਇੱਥੇ ਇੱਕ ਰਾਤ ਰਹਾਂਗੇ ਉੱਥੇ।
ਜੇ ਦੀਦੀ ਐਵੇਂ ਤੁਸੀਂ, ਦੀਦੀ ਤੁਸੀਂ ਤੇ ਇੱਕ ਵਾਰੀ ਨਹੀਂ ਕਿਹਾ ਮੇਰਾ ਭਰਾ ਹੈ, ਚਲ ਮੈਂ ਆਪਣੇ ਭਰਾ ਨਾਲ ਚੱਲ ਜਾਂਦੀ ਆ।
ਆਹੋ।
ਹੂੰ।
ਉਹਦੀ
ਸਾਨੂੰ ਪਤਾ ਹੈ ਨਾ ਇੱਧਰ।
ਉਹਨਾਂ ਨੂੰ ਐ ਵੀ ਮੇਰਾ ਭਰਾ, ਉਹਨਾਂ ਨੂੰ ਬਣਾ ਲਿਆ ਨਾ ਭਰਾ ਵੀ ਉਹ ਮੇਰਾ ਭਰਾ ਹਮੇਸ਼ਾ।
ਜਿਵੇਂ ਹੁਣ ਇਹਦੀ ਹੈ ਨਾ ਬਣਦੀ ਤੇ ਮੇਰੀ ਇਹਦੇ ਭਰਾ ਨਾਲ ਬਣਦੀ ਜ਼ਿਆਦਾ।
ਹਾਂ, ਆਪਣਿਆਂ ਨਾਲ ਨਹੀਂ ਬਣਦੀ, ਤੁਹਾਡੇ ਦੋਨਾਂ ਦੀ ਕਿੰਨੀ ਕੁ ਬਣਦੀ?
ਹਾਂ, ਐਵੇਂ ਹੀ ਬਣਦੀ ਏ। ਆਪਣੇ ਨਾਲ ਘੱਟ ਬਣਦੀ ਹੁੰਦੀ।
ਮੂੰਹ ਤੇ ਹੀ, ਮੂੰਹ ਤੇ ਹੀ।
ਤੁਹਾਡੇ ਦੋਨਾਂ ਦੀ ਕਿੰਨੀ ਕੁ ਬਣਦੀ ਏ?
ਸਾਡੀ ਦੋਨਾਂ ਦੀ ਬਣਦੀ ਹੈ, ਤੂੰ ਕੀ ਲੈਣਾ ਵਿੱਚ?
ਆਹੋ, ਵਾਧੂ ਬਣਦੀ ਸਾਡੀ।
ਕਿ ਨਹੀਂ?
ਹਾਂ।
ਮੈਨੂੰ ਇੰਨਾ ਪਤਾ ਵਾ ਸਾਡੇ ਜਿੰਨੀ ਤੁਹਾਡੀ ਨਹੀਂ ਬਣਦੀ ਹੋਣੀ।
ਨਹੀਂ, ਮੇਰੀ ਜਗਮੀਤ ਨਾਲ ਘੱਟ ਹੀ ਬਣਦੀ ਸੀ।
ਬਸ ਫਿਰ, ਕਿ ਨਹੀਂ?
ਗੋਪੀ ਨਾਲ ਉਹਦੀ ਬਣਦੀ। ਐਵੇਂ ਹੀ ਹੁੰਦਾ ਚਾਚੇ ਤਾਇਆਂ ਦੇ ਮੁੰਡਿਆਂ ਨਾਲ, ਜਿਵੇਂ ਨਾ ਬਣ ਜਾਂਦੀ ਜਾਂ ਕਿਸੇ ਦੂਸਰੇ ਨਾਲ।
ਇਹਦਾ ਸ਼ਬਰੀਤ ਦਾ ਭਰਾ ਸੁੱਖਾ, ਉਹ ਤੇ ਐਵੇਂ ਮਜ਼ਾਕ ਕਰਦਾ ਜਿਵੇਂ ਦੂਜੀਆਂ ਭੈਣਾਂ ਨਾਲ ਕਰਦਾ ਹੁੰਦਾ, ਐਵੇਂ ਹੀ ਕਰਦਾ ਹੁੰਦਾ ਉਹ।
ਜਗਮੀਤ ਤਾਂ ਸੰਗਦਾ ਹੀ ਬੜਾ ਤੁਹਾਡੇ ਤੋਂ, ਬੜਾ ਸੰਗਦਾ ਏ।
ਆਹੋ, ਉਹ ਤੇ ਕਦੇ ਮੇਰੇ ਸਾਹਮਣੇ ਹੀ ਨਹੀਂ ਆਇਆ।
ਉਹਨੇ ਆਣਾ ਸੀ, ਇਹ ਪਿਛਲੀ ਵਾਰੀ ਆਏ ਸੀ ਨਾ, ਉਹਨੇ ਆਣਾ ਸੀ ਸਾਡੇ ਕੋਲ।
ਮੈਂ ਰਹਿਣ ਗਈ ਸੀ ਜਦੋਂ।
ਮੈਨੂੰ ਕਹਿੰਦਾ ਉਹ ਚਲ ਗਈ ਦੀਦੀ, ਚਲ ਗਈ। ਮੈਂ ਕਿਹਾ ਨਹੀਂ ਇੱਥੇ ਹੀ ਉਹਨੇ ਫਿਰ ਮੈਂ
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਏ ਤੇ ਇੱਧਰ ਵੇਖੋ ਜੀ, ਕਾਕਾ ਉੱਠ ਗਿਆ ਜੋੜਾ। ਤੇ ਇਹਨਾਂ ਨੂੰ ਫਿਰ ਅਸੀਂ ਜਾਣ ਨਹੀਂ ਦਿੱਤਾ, ਬਾਹਰ ਮੌਸਮ ਹੀ ਖਰਾਬ ਹੋਇਆ ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀ ਸ਼ਾਮ ਤੋਂ। ਤੇ ਇੱਧਰ ਅਸੀਂ ਫਿਰ ਹੁਣ ਪਕੌੜੇ ਬਣਾਉਣ ਲੱਗੇ ਸੀ
ਸਵੇਰੇ ਕਹਿੰਦੇ ਸ਼ਾਮ ਨੂੰ, ਸ਼ਾਮ ਨੂੰ ਕਹਿੰਦੇ ਸਵੇਰੇ।
ਮਮਾ, ਤੁਹਾਡੇ ਵਾਸਤੇ ਮੈਂ
ਆਈ ਖੁਸ਼ੀ ਦੇ ਵਿੱਚ। ਬਾਹਰ ਮੌਸਮ ਬਹੁਤ ਵਧੀਆ ਬਣਿਆ।
ਮੰਮਾ, ਤੁਸੀਂ ਪਾਪਾ ਨੂੰ ਗਿਫਟ ਕਰ ਸਕਦੇ ਹੋ, ਉਹ ਵੀ ਛੋਟੀ ਛੋਟੀ ਪੈਨਸਲਾਂ।
ਬੋਲੋ। ਅੱਛਾ।
ਹਾਂ, ਪਰ ਮੈਂ ਉਹ ਬਣਾਈਆਂ ਨਹੀਂ ਨੇ ਉਹ ਮੈਂ।
ਹਾਂ,
ਦਿਖਾ, ਪੇਂਟ ਕਰਕੇ ਲਿਆਈ ਹੈ।
ਵਾਓ, ਕਿੰਨਾ ਵਧੀਆ ਬਣਾਇਆ, ਵੇਖਾਂ।
ਰੁਕੋ ਰੁਕੋ, ਹੈਲਪ ਕੀਤੀ ਮੈਂ ਇਹਦੇ ਨਾਲ।
ਬੇਟਾ ਵੈਸੇ ਬੜਾ ਨਾ
ਪਤਾ ਨਹੀਂ ਕੀ ਬਣਾ ਕੇ ਲੈ ਕੇ ਆਈ ਏ।
ਥੱਲੇ ਬੈਠੋ। ਹੈਲਪ ਕੀਤੀ ਇਹਦੀ ਨਾਲ। ਇਹ ਵੇਖੋ, ਇਹ ਮੈਂ ਛੋਟੀ ਜਿਹੀ ਪੈਨਸਲ
ਅੱਛਾ,
ਮਾੜਾ ਜਿਹਾ ਰੱਖ ਲਿਆ ਨਾ ਅੰਦਰ।
ਬਣਾਈ ਹੈ।
ਟੁੱਥਪਿਕਸ ਨੂੰ ਨਾ ਇਹਨੇ ਕਲਰ ਕਰਕੇ ਤੇ ਉਹ ਬਣਾਇਆ।
ਹੈਲਪ ਕੀਤੀ ਨਾ ਮੈਂ ਇਹਦੇ ਨਾਲ।
ਚੱਲ ਵਧੀਆ, ਸੋਹਣੇ ਨੇ।
ਮੇਰੀ ਹੈਲਪ ਕੀਤੀ ਹੈ ਨਾ?
ਹੂੰ।
ਹਾਂ, ਮੇਰੀ ਮਦਦ ਕੀਤੀ ਹੈ।
ਤੇ
ਖੁੱਲੋ ਨਾ ਇਹਨੂੰ, ਚੱਕੋ ਕਰ ਦੋ।
ਹੁਣ ਜਾਇਓ ਨਾ ਬਾਹਰ, ਮੌਸਮ ਬਹੁਤ ਖਰਾਬ ਏ।
ਨੰਨੂ ਹੱਥ ਰੱਖ ਲਿਓ।
ਤੇ ਇੱਧਰ ਦੇਖੋ ਮੌਸਮ, ਮੀਂਹ ਹਨੇਰੀ ਦੇ ਅਸਾਰ ਨੇ। ਲੱਗਦਾ ਹੈ ਹਨੇਰੀ ਆਏਗੀ ਬਹੁਤ ਤੇਜ਼। ਡੈਡੀ ਦਾ ਫੋਨ ਆਇਆ ਸੀ, ਕਹਿੰਦੇ ਅੱਜ ਕੱਪੜੇ ਨਾ ਧੋਇਓ ਉੱਤੇ ਛੱਤ ਤੇ।
ਕਿੰਨੀ ਰਫ਼ਤਾਰ
ਕਹਿੰਦੇ ਉਹ ਆਣਾ ਹੈ, ਹਨੇਰੀ ਆਣੀ, ਹਨੇਰੀ ਤੂਫਾਨ ਆਣਾ, ਝੱਖੜ ਆਣਾ।
ਤੂਫਾਨ ਝੱਖੜ ਆਣਾ, ਝੱਖੜ।
ਤੇ ਬਸ ਹੁਣ ਪਕੌੜੇ ਕੱਢਣ ਲੱਗੇ ਆ। ਚਾਹ ਰੱਖਾਂ ਸਾਈਡ ਤੇ?
ਹੂੰ।
ਇਹ ਸਾਈਡ ਤੇ ਕਰ ਦੋ। ਚੀਪੜੀ ਹੱਪ ਹੱਪ।
ਚਾਚੀ ਮਸਾਲਾ ਪਾ ਕੇ।
ਹਾਂਜੀ, ਤੇ ਇੱਧਰ ਪਕੌੜੇ ਬਣ ਚੁੱਕੇ ਨੇ, ਇੱਧਰ ਚਾਹ ਰੱਖੀ ਹੋਈ ਹੈ। ਤੇ ਤਲਣ ਕਲਦਾ ਲਾਉਣ ਵਾਲਾ ਕੰਮ ਨਾ ਅਸੀਂ ਇਹ ਕਾਲੀ ਕੜਾਹੀ 'ਚ ਕਰਦੇ ਆ, ਵਧੀਆ ਰਹਿੰਦੀ ਹੈ। ਚੱਲ ਰੱਖ ਦੇ।
ਹਾਏ ਹਾਏ, ਓਏ ਹੋਏ।
ਚਾਹ ਵੀ ਬਣ ਚੱਲੀ ਹੈ ਬਸ। ਪਾਗਲ ਹੈ ਤੂੰ, ਇੱਥੇ ਕਾਹਨੂੰ ਰੱਖਿਆ ਇਹਨੂੰ?
ਤੁਸੀਂ ਤਾਂ ਕਹਿ ਰੱਖ ਲੈ।
ਮੇਰੀ ਗੱਲ ਸੁਣ, ਐ ਵੇਖੀ ਨੰਨੂ ਨੇ ਕਿਵੇਂ ਕੀ ਡੋਲਿਆ, ਦੁੱਧ ਸਾਰਾ ਮਿੱਠਾ ਇੱਥੇ ਡੋਲਤਾ। ਐ ਵੇਖ ਇੱਧਰ
ਐ ਕੀ ਹੈ?
ਚੱਪਲ ਤੇ। ਤੇ ਹੁਣ ਅਸੀਂ ਛੱਤ ਤੇ ਆਏ ਆ, ਮੌਸਮ ਵੇਖ ਲਓ ਬਾਰਿਸ਼ ਵਾਲਾ, ਇੱਕ ਵਾਰ ਬਾਰਿਸ਼ ਪੈ ਹਟੀ ਹੈ। ਹਾਏ ਹਾਏ, ਇਹ ਖਲਾਰਾ ਕਿਵੇਂ ਪਾਇਆ ਨਿਆਣਿਆਂ ਨੇ, ਹਾਏ ਰੱਬਾ, ਬੁਰਾ ਹਾਲ ਕਰਤਾ ਇਹਨੇ ਫੇਰ ਛੱਤ ਦਾ।
ਨੰਨੂ ਨੇ
ਲੱਭ ਗਏ?
ਹੋਰ
ਕੜਛੀ ਨਹੀਂ ਲੱਭੀ?
ਕੜਛੀ ਨਹੀਂ ਮਿਲੀ।
ਥੈਲੇ ਚ ਹੋਣੀ ਹੈ।
ਨਹੀਂ ਆ ਆਇਆ ਕਿਵੇਂ ਲੱਗੇਗਾ?
ਟਾਈਮ ਤੇ ਨਹੀਂ ਹੁੰਦਾ।
ਸਹਿਜੇ।
ਆ ਕਿਵੇਂ ਲੱਗੇਗਾ? ਲਾਓ ਭਾਈ, ਮੈਨੂੰ ਤਾਂ ਲਾਣਾ ਹੀ ਨਹੀਂ ਆਉਂਦਾ ਵੇ।
ਇਹ ਇਹਨਾਂ ਦਾ ਦੇਸੀ ਹੈ।
ਸਹਿਜੂ ਜਿੱਦ ਕਰੀ ਜਾਂਦਾ ਵੀ ਸੋਣਾ ਹੁਣ।
ਮੌਸਮ ਤਾਂ ਬੜਾ ਵਧੀਆ ਹੋਇਆ ਹੈ। ਤੇਰੇ ਭਾਜੀ ਦਾ ਫੋਨ ਆਇਆ ਸੀ, ਪੁੱਛਦੇ ਪਏ ਸੀ ਜਾਣਾ ਹੈ। ਮੈਂ ਕਿਹਾ ਹੁਣ ਮੌਸਮ ਖਰਾਬ ਹੈ।
ਅਸੀਂ
ਕਿੱਥੇ?
ਉੱਥੇ
ਨਹੀਂ ਨਹੀਂ।
ਘਰੇ
ਗੁਰਦੁਆਰੇ ਅਸੀਂ ਪਹਿਲਾਂ ਦੁੱਖ ਨਿਵਾਰਨ ਸਾਹਿਬ ਜਾਣ ਦਾ ਪਲਾਨ ਬਣਾਇਆ ਸੀ ਵੀ
ਵੈਸੇ ਹੋ ਤੇ ਸਾਫ ਹੀ ਗਿਆ ਸੀ।
ਨਹੀਂ ਯਾਰ, ਫਿਰ ਵੀ ਦੂਰ ਹੈ ਥੋੜਾ ਜਿਹਾ,
ਹੈ
ਚਲੋ ਰਹਿਣ ਦਿਓ।
ਬੱਚਿਆਂ ਦੇ ਨਾਲ ਔਖਾ ਹੈ।
ਹੋ ਜਾ
ਮੌਸਮ ਖਰਾਬ ਹੋਣ ਕਰਕੇ ਫਿਰ ਅਸੀਂ ਕੈਂਸਲ ਕੀਤਾ ਹੈ।
ਤੇ ਆ ਅੱਛਾ
ਓਏ ਹੋਏ।
ਮੰਮਾ
ਤੇ ਪਕੌੜੇ ਵਗੈਰਾ ਖਾਣ ਤੋਂ ਬਾਅਦ ਹੁਣ ਅਸੀਂ ਸਬਜ਼ੀ ਰੋਟੀ ਦੀ ਤਿਆਰੀ ਕਰਨ ਲੱਗੇ ਨੀਚੇ ਡਿਨਰ ਦੀ।
ਦਬਕਾ ਮਾਰ ਦੇ, ਦਬਕਾ ਮਾਰ ਦੇ।
ਖਾ ਲੈਣ।
ਪਕੌੜੇ ਵਿਖਾਏ ਨਹੀਂ ਹੈਗੇ ਤੁਹਾਨੂੰ, ਖਾਂਦੇ ਆ ਪਰ ਅਸੀਂ ਖਾ ਲਏ ਸੀ। ਤੇ ਇਹ ਮੌਸਮ ਖਰਾਬ ਕਰਕੇ ਫਿਰ ਅਸੀਂ ਇਹਨਾਂ ਨੂੰ ਜਾਣ ਨਹੀਂ ਦਿੱਤਾ ਕਿਉਂਕਿ ਮੀਂਹ ਹਨੇਰੀ ਕਿਤੇ ਕਿਤੇ ਬਹੁਤ ਆਇਆ ਹੈ।
ਪਕੌੜੇ ਖਾਂਦੇ ਖਾਂਦੇ ਕੋਈ ਕੱਚ ਉੱਪਰ ਹੋ ਗਿਆ।
ਪਰ ਇਹਨਾਂ ਦੇ ਗਾਲਾਂ ਪੈ ਗਈਆਂ ਸੀ ਡੈਡੀ ਤੋਂ ਫੋਨ ਤੇ। ਹੈਂ ਲਵਲੀ?
ਅਸੀਂ ਤਾਂ ਵੇਖ ਲਓ ਹਲੇ ਵੀ ਤਿਆਰ ਆ, ਪੱਗ ਇਹਨਾਂ ਨੇ ਲਾਈ ਨਹੀਂ, ਤੁਸੀਂ ਰੋਕੇ ਐ।
ਹਾਂ, ਇਹ ਕੱਲ ਵੀ ਤਿਆਰ ਹੋ ਕੇ ਬੈਠੇ ਸੀ ਤੇ ਪਰਸੋਂ ਵੀ, ਪਰ ਅਸੀਂ ਜਾਣ ਨਹੀਂ ਦਿੱਤਾ। ਵੇਖੀ ਇੱਧਰ ਖਲਾਰੇ ਵੇਖ ਲਾ ਨੰਨੂ ਨੇ ਅੜੀਏ, ਕੰਮ ਹੀ ਹੈ ਇਹਦਾ ਤੇ ਹਰ ਵਾਰ ਦਾ।
ਅਸੀਂ ਖਾ ਲੈਂਦੇ ਆ ਮਿੱਟੀ। ਦੀਦੀ ਐਲ ਤੇ ਦੀਦੀ ਉਹ ਪਕੌੜੇ
ਹਾਂਜੀ, ਪਕੌੜਿਆਂ ਦੇ ਨਾਲ ਮਿੱਟੀ ਵੀ ਛਕੀ ਜਾ ਰਹੀ ਹੈ।
ਹਾਂ, ਇੱਧਰ ਮੂੰਹ ਵੇਖੋ।
ਪਕੌੜਿਆਂ ਨਾਲ ਮਿੱਟੀ ਵੀ ਛਕੀ ਜਾ ਰਹੀ ਹੈ।
ਜਾਲ ਲਾਣ ਕਿੱਥੇ ਵੀ ਤੰਦੂਰ ਦੀ
ਮਿੱਟੀ ਤੰਦੂਰ ਵਿਚਾਰਾ ਖਵਾ ਖਾ ਅੱਧਾ ਹੋ ਗਿਆ।
ਐ ਹੀ ਖਾਂਦੇ ਪਏ ਨੇ।
ਐ ਵੇ ਮੈਂ ਕਿੰਨਾ ਖਾਧਾ।
ਤੰਦੂਰ ਕਹਿੰਦਾ ਕਿ ਨਾ,
ਨੰਨੂ ਦਾ ਮੂੰਹ ਦੇਖ ਲਓ,
ਤੰਦੂਰ ਕਹਿੰਦਾ ਕਿ ਮੈਨੂੰ ਖਾ ਛੱਡਿਆ, ਮੈਂ ਪਕਾਉਣ ਵਾਸਤੇ ਆ ਨਾ ਕਿ ਖਾਣ ਵਾਸਤੇ।
ਇਹ ਵੀ ਦੇਖ ਲਓ।
ਮੈਂ ਨਹੀਂ ਖਾਂਦੀ ਵੀ,
ਉਹ ਮੈਡਮ ਵੱਡਾ ਆਰਡਰ, ਮਛਲੀ ਉਹ ਹੈ, ਛੋਟੀ ਮਛਲੀ ਇਹ, ਉਹ ਤੋਂ ਛੋਟੀ ਇਹ ਹੈ,
ਮੈਂ ਤਾਂ ਕੱਟ ਕੱਟ ਕੇ ਦੇਣੀ।
ਚੱਲ ਢੱਕ ਦੇ ਯਾਰ, ਫਿਰ ਗਾਲਾਂ ਪੈਣਗੀਆਂ।
ਉਹ ਤੋਂ ਛੋਟੀ ਮਛਲੀ ਹੈ ਇਹ।
ਮੈਂ ਵੀ ਖਾਂਦੀ ਏ।
ਹੋਰ
ਤੁਸੀਂ ਵੀ ਤਾਂ ਖਾਂਦੇ ਹੀ ਹੋ।
ਕੌਣ ਬੋਲਿਆ?
ਮੈਂ ਤੁਸੀਂ ਖਾਂਦੇ ਨੀ?
ਮਨਦੀਪ ਬੋਲੀ ਏ। ਲਵਲੀ ਵੀ ਖਾਂਦਾ, ਪਤਾ ਤੁਹਾਨੂੰ?
ਨੋ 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 ਨੋ।
ਘਰ ਪਤਾ ਕੀ ਕਹਿੰਦੇ ਹੁੰਦੇ ਨੇ? ਥੋੜੀ ਜਿਹੀ ਲਿਆਈ ਪੱਟ ਕੇ ਮਿੱਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ Vlog ਦੇ ਵਿੱਚ। ਅੱਜ ਅਸੀਂ ਦੋ ਸਤਿ ਸ਼੍ਰੀ ਅਕਾਲ ਕਰਾਂਗੇ, ਮਤਲਬ ਤੂੰ ਵੀ ਇੱਕ ਵਾਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਹੀ ਤਰ੍ਹਾਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮਨਦੀਪ ਬਾਥਰੂਮ ਗਈ ਹੋਣੀ।
ਠੀਕ ਆ। ਤੇ ਹੁਣ ਮੈਨੂੰ ਖਾਂਸੀ ਕਿਉਂ ਆ ਰਹੀ ਹੈ? ਨਹੀਂ ਆ ਰਹੀ ਕਿ ਮੈਂ ਮਿੱਟੀ ਖਾ ਕੇ ਹਟੀ ਹਾਂ। ਤੇ ਇੱਧਰ ਐ ਲੱਗ ਰਿਹਾ ਅੱਲਾ ਮੂੰਹ ਬੋਲ ਚਲੋ ਛੱਡਨੇ ਅੱਲਾ ਮੂੰਹ। ਤੇ ਹੁਣ ਇੱਧਰ ਸਾਰੇ ਬੈਠੇ ਨੇ, ਮਾਨਿਆ, ਮੰਮਾ ਤੇ ਦਾਦੀ ਤੇ ਇਹ ਮੁਸਕਾਨ। ਤੇ ਹੁਣ ਇੱਥੇ ਮੈਂ ਆ। ਤੇ ਹੁਣ ਮੈਂ ਲੰਮਾ ਪੈ ਕੇ ਕਿਉਂ Vlog ਬਣਾ ਰਹੀ ਹਾਂ, ਕਿਉਂ ਨਹੀਂ, ਕਿ ਹੁਣ ਮੈਨੂੰ ਥਕਾਵਟ ਬਹੁਤ ਹੋ ਚੁੱਕੀ ਹੈ। ਮੈਂ ਸੋ ਕੇ ਹੀ ਉੱਠੀ ਸੀ।
ਹਾਂਜੀ, ਤੇ Vlog ਨੂੰ ਲੈ ਕੇ ਕੋਈ ਬੜਾ ਸੀਰੀਅਸ ਨਹੀਂ ਸੀ ਹੈਗਾ ਕੰਮ ਨੰਨੂ ਦਾ, ਹੈਨਾ? ਤੇ ਚਲੋ ਫਿਰ ਵੀ Vlog ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।